ਕਹਿ ਦਈਏ ਸਤਿਗੁਰ ਆਇਓ ਸ਼ਰਨ ਤੁਹਾਰੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਜਦੋਂ ਆਪਾਂ ਮਨ ਕਰਕੇ ਸ਼ਰਨ ਵਿੱਚ ਆਉਂਦੇ ਹਾਂ ਨਾ, ਫਿਰ ਕਿੱਡੀ ਵੱਡੀ ਬਖਸ਼ਿਸ਼ ਹੁੰਦੀ ਹੈ ਜਦੋਂ ਮਨ ਜੁੜ ਜਾਂਦਾ ਹੈ। ਜਦੋਂ ਦੁਨੀਆ ਦੇ ਵੱਲ ਨਜ਼ਰ ਮਾਰਦੇ ਹਾਂ, ਸੰਸਾਰ ਦੇ ਵੱਲ ਵੇਖਦੇ ਹਾਂ, ਅੱਜ ਵੀ ਆਪਾਂ ਜਿੰਨੇ ਇੱਥੇ ਆ ਕੇ ਬੈਠੇ ਹਾਂ ਨਾ, ਆਪਣੇ ਵਿੱਚੋਂ ਕਿਸੇ ਦੀ ਇਹ ਇੱਛਾ ਨਹੀਂ ਹੋਣੀ ਕਿ ਜਿਸ ਕੰਮ ਨੂੰ ਮੈਂ ਹੱਥ ਪਾਵਾਂ ਉਹ ਸਿਰੇ ਨਾ ਚੜ੍ਹੇ। ਸਾਰੇ ਆਪਾਂ ਅਰਦਾਸ ਕਰਦੇ ਹਾਂ ਨਾ, ਮਾਲਕ ਜੀ ਕਿਰਪਾ ਕਰਿਓ, ਜੋ ਕੰਮ ਮੈਂ ਸ਼ੁਰੂ ਕਰਨ ਲੱਗੇ ਹਾਂ ਨਾ, ਇਹਦੇ 'ਚ ਕੋਈ ਅੜਿੱਕਾ ਨਾ ਆ ਜੇ, ਇਹ ਸਿਰੇ ਚੜ੍ਹ ਜਾਵੇ। ਕੋਈ ਨਹੀਂ ਚਾਹੁੰਦਾ ਵੀ ਜੋ ਮੈਂ ਕੰਮ ਕਰਾਂ ਉਹਦੇ 'ਚ ਕਮੀ ਆਵੇ, ਕੋਈ ਘਾਟਾ ਪਵੇ। ਮਨੁੱਖ ਦੀ ਤਮੰਨਾ ਹੈ ਜਿਸ ਕੰਮ ਨੂੰ ਮੈਂ ਕਰਾਂ ਉਹਦੇ 'ਚ ਵਾਧਾ ਹੀ ਵਾਧਾ ਹੋਣਾ ਚਾਹੀਦਾ ਹੈ, ਕੋਈ ਘਾਟਾ ਨਹੀਂ ਪੈਣਾ ਚਾਹੀਦਾ, ਕੋਈ ਕਮੀ ਨਹੀਂ ਆਉਣੀ ਚਾਹੀਦੀ। ਸਤਿਗੁਰੂ ਜੀ ਸਮਝਾਉਂਦੇ ਨੇ, ਪੁੱਤ ਬੜੀ ਚੰਗੀ ਗੱਲ ਹੈ, ਤੂੰ ਇਹ ਤਮੰਨਾ ਰੱਖਦਾ, ਤੇਰੀ ਤਾਂਘ ਹੈ ਵੀ ਤੈਨੂੰ ਕਮੀ ਨਾ ਆਵੇ, ਪਰ ਜੇ ਸੱਚਮੁੱਚ ਚਾਹੁੰਦਾ ਹੈ ਨਾ ਵੀ ਕਮੀਆਂ ਨਾ ਆਉਣ, ਆ ਮੇਰੇ ਕੋਲ, ਮੈਂ ਤੈਨੂੰ ਇੱਕ ਫਾਰਮੂਲਾ ਦੇਣ ਲੱਗੇ ਹਾਂ। ਜੇ ਤੂੰ ਉਸ ਫਾਰਮੂਲੇ ਨੂੰ ਮੰਨ ਲਏ ਨਾ, ਤੈਨੂੰ ਕਦੇ ਕੋਈ ਘਾਟਾ ਨਹੀਂ ਪਏਗਾ, ਕਦੇ ਕੋਈ ਕਮੀ ਨਹੀਂ ਆਏਗੀ। ਮਨੁੱਖੀ ਮਨ ਕਹਿੰਦੇ, ਸਤਿਗੁਰੂ ਜੀ ਦੱਸੋ, ਮੈਂ ਤੇ ਚਾਹੁੰਦੇ ਮੈਨੂੰ ਕੋਈ ਕਮੀ ਨਾ ਆਵੇ, ਕੋਈ ਹਾਨੀ ਨਾ ਹੋਵੇ, ਲਾਭ ਹੀ ਲਾਭ ਹੋਵੇ। ਸਤਿਗੁਰੂ ਜੀ ਸਮਝਾਉਂਦੇ ਨੇ, ਫਿਰ ਤੂੰ ਦੋਸਤੀ ਕਰ, ਮਿੱਤਰ ਬਣਾ। ਬਣਾਉਣਾ ਕਿਹਨੂੰ ਹੈ? ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਿਸ ਦਾ ਮਿੱਤਰ ਦੋਸਤ ਉਹ ਮਾਲਕ ਪ੍ਰਭੂ ਬਣ ਜਾਵੇ। ਸਮੀਆਂ ਦਾ ਅਰਥ ਹੈ ਸਮਾਨ, ਵਿਆਪਕ, ਜੋ ਸਾਰਿਆਂ 'ਚ ਸਮਾਇਆ ਹੋਇਆ, ਸਾਰਿਆਂ ਵਿੱਚ ਵਿਆਪਕ ਹੈ। ਜਿਹਦੀ ਦੋਸਤੀ ਉਸ ਮਾਲਕ ਨਾਲ ਪੈ ਜਾਵੇ ਜੋ ਜਰੇ ਜਰੇ ਦੇ ਵਿੱਚ, ਕਣ ਕਣ ਦੇ ਵਿੱਚ ਮੌਜੂਦ ਹੈ। ਸਤਿਗੁਰੂ ਜੀ ਕਹਿੰਦੇ, ਦੱਸੋ ਉਸ ਜਨ ਨੂੰ ਕਾਹਦੀ ਕਮੀ ਰਹਿ ਜਾਂਦੀ ਆ? ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ, ਕੋਈ ਕਮੀ ਰਹੀ ਨਹੀਂ ਜਾਂਦੀ। ਸੋ ਆਪਾਂ ਵੀ ਕੋਸ਼ਿਸ਼ ਕਰੀਏ ਮਿੱਤਰ ਬਣਾਈਏ ਮਾਲਕ ਨੂੰ, ਦੋਸਤੀ ਕਰ ਲਈਏ, ਮਨ ਕਰਕੇ ਸ਼ਰਨ ਵਿੱਚ ਪਹੁੰਚ ਜਾਈਏ। ਕਹਿ ਦਈਏ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਇਆਲਾ ਨਾਨਕ ਘਰ ਕੇ ਗੋਲੇ।
ਆਪਾਂ ਪੜ੍ਹਦੇ ਜ਼ਰੂਰ ਆ, ਸਾਰੇ ਕਹਿੰਦੇ ਆ ਨਾ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮੇਰਾ ਜਿਹੜਾ ਚਿੱਤ ਹੈ ਉਹ ਮਾਲਕ ਨਾਲ ਜੁੜ ਗਿਆ। ਜ਼ਬਾਨ ਕਹਿ ਰਹੀ ਹੈ, ਜਿਨ੍ਹਾਂ ਦਾ ਸੱਚਮੁੱਚ ਹੀ ਜੁੜ ਗਿਆ ਨਾ, ਉਹਨਾਂ ਦੇ ਲਈ ਸਪਸ਼ਟ ਹੈ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਜਿਨ੍ਹਾਂ ਨੇ ਸੱਚਮੁੱਚ ਮਿੱਤਰ ਬਣਾਇਆ, ਧੰਨ ਹੈ ਉਹ ਮਿੱਤਰ। ਆਦ ਅੰਤ ਹਰ ਸਮੇਂ ਸਹਾਇਤਾ ਕਰਨ ਵਾਲਾ ਹੈ। ਸਤਿਗੁਰੂ ਜੀ ਸਮਝਾਉਂਦੇ ਨੇ, ਪੁੱਤ ਇਹ ਜਿਹੜਾ ਤੇਰਾ ਮਨ ਹੈ ਨਾ, ਇਹ ਰੋਜ਼ ਤੇਰੇ ਨਾਲ ਗੱਲਾਂ ਕਰਦਾ ਹੈ। ਆਪਾਂ ਕਹਿੰਦੇ ਆ ਨਾ, ਮੇਰਾ ਮਨ ਕਰਦਾ ਮੈਂ ਇੱਥੇ ਜਾਵਾਂ, ਮੇਰਾ ਮਨ ਕਰਦਾ ਮੈਂ ਆਹ ਖਾਵਾਂ। ਇਹਦਾ ਮਤਲਬ ਮਨ ਬੋਲ ਰਿਹਾ ਹੈ। ਤਾਂ ਹੀ ਕਹਿੰਦੇ ਆ ਮੇਰਾ ਮਨ ਕਹਿੰਦਾ ਮੈਂ ਆਹ ਕੰਮ ਕਰਾਂ, ਮੇਰਾ ਜੀ ਕਰਦਾ, ਮੇਰਾ ਮਨ ਕਰਦਾ। ਸਤਿਗੁਰੂ ਜੀ ਕਹਿਣ ਲੱਗੇ, ਪੁੱਤ ਤੇਰਾ ਮਨ ਤੇਰੇ ਨਾਲ ਰੋਜ਼ ਗੱਲਾਂ ਕਰਦਾ ਹੈ, ਤੂੰ ਵੀ ਇਹਦੇ ਨਾਲ ਗੱਲਾਂ ਕਰਿਆ ਕਰ, ਇਸ ਮਨ ਨੂੰ ਸਮਝਾਇਆ ਕਰ। ਕੀ ਸਮਝਾਉਣਾ ਹੈ ਸਤਿਗੁਰੂ ਜੀ ਦੱਸ ਰਹੇ ਨੇ। ਆਪਾਂ ਕਿਸੇ ਨੂੰ ਕੁਝ ਇੱਕ ਵਾਰੀ ਦੱਸ ਦਈਏ, ਉਸੇ ਗੱਲ ਨੂੰ 100 ਵਾਰੀ ਦੱਸ ਦਈਏ, ਜ਼ਰੂਰੀ ਨਹੀਂ ਆਪਣੀ ਗੱਲ ਨੂੰ ਸੁਣਿਆ ਜਾਵੇ। ਆਪਾਂ ਤੇ ਗਲਤ ਵੀ ਹੋ ਸਕਦੇ ਹਾਂ, ਮਨੁੱਖ ਗਲਤ ਵਿਚਾਰ ਦੇ ਸਕਦਾ ਹੈ। ਪਰ ਜੇ ਗੁਰੂ ਜੀ ਆਪਾਂ ਨੂੰ ਕੋਈ ਗੱਲ ਦੱਸਣ, ਉਹਨੂੰ ਤੇ ਸੁਣ ਕੇ ਅਣਸੁਣਿਆ ਨਹੀਂ ਕਰਨਾ ਚਾਹੀਦਾ, ਉਹ ਜ਼ਰੂਰ ਮੰਨਣੀ ਚਾਹੀਦੀ ਆ। ਜੇ ਗੁਰੂ ਜੀ ਇੱਕੋ ਗੱਲ ਨੂੰ ਇੱਕ ਪੌੜੀ ਦੇ ਵਿੱਚ 4 ਵਾਰੀ ਕਹਿ ਦੇਣ, ਉਹ ਗੱਲ ਕਿੱਡੀ ਕੀਮਤੀ ਹੋਏਗੀ, ਉਹਨੂੰ ਤੇ ਲਾਜ਼ਮੀ ਮੰਨਣਾ ਚਾਹੀਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਰੋਜ਼ ਕਹਿੰਦੇ ਨੇ, ਪੁੱਤ ਮਨ ਦੇ ਨਾਲ ਗੱਲਾਂ ਕਰਿਆ ਕਰ, ਮਨ ਨੂੰ ਕਿਹਾ ਕਰ। ਕੀ ਕਹਿਣਾ ਹੈ, ਆਓ ਪੜ੍ਹ ਲਈਏ। ਸਦਾ ਰਹੋ ਹਰ ਨਾਲੇ, ਸਦਾ ਰਹੋ ਹਰ ਨਾਲੇ। ਸਦਾ ਰਹੋ ਹਰ ਨਾਲੇ, ਸਦਾ ਰਹੋ ਹਰ ਨਾਲੇ। ਧੰਨ ਗੁਰੂ ਅਮਰਦਾਸ ਜੀ ਨੇ ਆਵਾਜ਼ ਮਾਰੀ, ਪੁੱਤ ਇਸ ਮਨ ਨੂੰ ਕਹਿ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਇਹਨੇ ਇੱਕ ਵਾਰੀ ਕਹੇ ਤੋਂ ਸੁਣਨਾ ਨਹੀਂ। ਇਹ ਜਿਹੜਾ ਮਨ ਹੈ ਨਾ, ਇਹ ਬਹੁਤ ਮਸਤਿਆ ਹੋਇਆ ਹੈ। ਇਹ ਇੱਕ ਵਾਰੀ ਕਹੇ ਤੋਂ ਸੁਣਦਾ ਨਹੀਂ। ਸਤਿਗੁਰੂ ਜੀ ਕਹਿੰਦੇ ਇਹਨੂੰ ਦੁਬਾਰਾ ਕਹਿਣਾ ਪੈਣਾ, ਦੁਬਾਰਾ ਕਹਿ, ਹਰ ਨਾਲ ਰਹੋ ਤੂੰ ਮਨ ਮੇਰੇ, ਇਹ ਪੁੱਛੇਗਾ, ਜਦੋਂ ਦੁਬਾਰਾ ਆਵਾਜ਼ ਮਾਰਾਂਗੇ ਨਾ, ਇਹ ਪੁੱਛੇਗਾ ਮੈਂ ਹਰੀ ਦੇ ਨਾਲ ਕਿਉਂ ਰਵਾਂ, ਕਿਉਂ ਦੋਸਤੀ ਕਰਾਂ, ਕਿਉਂ ਸ਼ਰਨ ਵਿੱਚ ਆਵਾਂ? ਤਾਂ ਦੱਸ ਦਈ, ਦੁੱਖ ਸਭ ਵਿਸਾਰਣਾ। ਤੂੰ ਚਾਹੁੰਦਾ ਹੀ ਨਾ ਤੈਨੂੰ ਦੁੱਖ ਨਾ ਮਿਲਣ, ਘਾਟਾ ਨਾ ਪਵੇ, ਕਮੀਆਂ ਨਾ ਆਉਣ। ਇੱਕੋ ਇੱਕ ਮਾਲਕ ਹੈ ਜਿਹਦੇ ਨਾਲ ਚਿੱਤ ਜੋੜਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇੱਕ ਦੁੱਖ ਦੀ ਗੱਲ ਨਹੀਂ ਏ, ਦੋ ਦੁੱਖਾਂ ਦੀ ਗੱਲ ਨਹੀਂ ਏ। ਧੰਨ ਗੁਰੂ ਅਮਰਦਾਸ ਜੀ ਕਹਿੰਦੇ ਨੇ ਦੁੱਖ ਸਭ ਵਿਸਾਰਨਾ, ਸਭ ਸਾਰੇ ਦੁੱਖ ਹੀ ਦੂਰ ਹੋ ਜਾਂਦੇ ਨੇ। ਇਸੇ ਕਰਕੇ ਕਹਿੰਦੇ ਆ ਨਾ, ਅੱਗੇ ਹੋਰ ਬਖਸ਼ਿਸ਼ ਹੈ। ਸਤਿਗੁਰੂ ਜੀ ਕਹਿੰਦੇ ਇਹਨੂੰ ਅਗਲੀ ਬਖਸ਼ਿਸ਼ ਵੀ ਦੱਸ ਦਈ, ਅੰਗੀਕਾਰ ਉਹ ਕਰੇ ਤੇਰਾ। ਅੰਗੀਕਾਰ ਦਾ ਅਰਥ ਹੈ ਪੱਖ ਕਰਨਾ, ਸਹਾਇਤਾ ਕਰਨੀ। ਆਪਾਂ ਕਿਸੇ ਨੂੰ ਕਹਿ ਦਈਏ ਨਾ ਤੂੰ ਆਹ ਕੰਮ ਕਰ, ਮੈਂ ਤੇਰੇ ਪੱਖ ਦੇ ਵਿੱਚ ਹਾਂ, ਤੇਰੀ ਸਹਾਇਤਾ ਦੇ ਵਿੱਚ ਹਾਂ। ਅਗਲਾ ਆਪਣੇ ਮਗਰ ਲੱਗ ਕੇ ਉਹ ਕੰਮ ਕਰ ਜਾਏ ਤੇ ਆਪਾਂ ਉਹਦੀ ਸਹਾਇਤਾ ਹੀ ਨਾ ਕਰ ਸਕੀਏ। ਨਾਲੇ ਆਪਣਾ ਕੀ ਭਰੋਸਾ, ਅੱਜ ਹੈਗੇ ਆ ਕੱਲ੍ਹ ਵੇਖਣਾ ਜਾਂ ਨਹੀਂ ਵੇਖਣਾ ਮਾਲਕ ਜਾਣਦਾ। ਆਪਾਂ ਕਿਵੇਂ ਦਾਅਵਾ ਕਰ ਸਕਦੇ ਹਾਂ ਵੀ ਕੱਲ੍ਹ ਨੂੰ ਤੇਰੇ ਨਾਲ ਖੜ੍ਹੇ ਹੋਵਾਂਗੇ। ਸਤਿਗੁਰੂ ਜੀ ਕਹਿਣ ਲੱਗੇ ਪੁੱਤ ਸੌਣ ਲੱਗਿਆਂ ਹੀ ਨਾ ਸੋਹਿਲਾ ਸਾਹਿਬ ਦਾ ਪਾਠ ਕਰ ਲਵੀਂ। ਕੋਈ ਪਤਾ ਨਹੀਂ ਵੀ ਸਵੇਰ ਦਾ ਜਿਹੜਾ ਸੂਰਜ ਹੈ ਤੂੰ ਵੇਖਣਾ ਹੀ ਜਾਂ ਨਹੀਂ ਵੇਖਣਾ। ਜੇ ਵੇਖੇਗਾ ਨਾ ਉੱਠ ਕੇ ਨਿਤਨੇਮ ਕਰ ਲਵੀਂ, ਜੇ ਨਾ ਉੱਠਿਆ ਫਿਰ ਸ਼ਮਸ਼ਾਨ ਭੂਮੀ 'ਚ ਗ੍ਰੰਥੀ ਵੀਰ ਨੇ ਤਾਂ ਸੋਹਿਲਾ ਪੜ੍ਹ ਹੀ ਦੇਣਾ ਹੈ। ਆਪਾਂ ਕਿਵੇਂ ਦਾਅਵਾ ਕਰ ਸਕਦੇ ਹਾਂ? ਸਤਿਗੁਰੂ ਜੀ ਕਹਿਣ ਲੱਗੇ ਮਨੁੱਖ ਕਿਸੇ ਦੇ ਪੱਖ 'ਚ ਖੜਾ ਨਹੀਂ ਹੋ ਸਕਦਾ। ਇਹ ਕਹਿ ਦਏ ਹੋ ਸਕਦਾ ਤੋਂ ਨਾ ਖੜਿਆ ਜਾਵੇ, ਪਰ ਜਿਹਦਾ ਅੰਗੀਕਾਰ, ਜਿਹਦਾ ਪੱਖ ਰੱਬ ਕਰਦਾ ਏ ਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਜਿਹਦੀ ਸਹਾਇਤਾ ਵਿੱਚ ਰੱਬ ਜੀ ਆਉਂਦੇ ਆ ਨਾ, ਇਹ ਹੋ ਹੀ ਨਹੀਂ ਸਕਦਾ ਉਹਦਾ ਕੋਈ ਕੰਮ ਸਿਰੇ ਨਾ ਚੜ੍ਹੇ। ਉਹਦੇ ਸਾਰੇ ਕਾਰਜ ਸਵਰ ਜਾਂਦੇ ਨੇ। ਅੰਦਰਲਾ ਕਾਰਜ ਵੀ ਸਵਰਦਾ ਹੈ, ਬਾਹਰੀ ਕਾਰਜ ਵੀ ਸਵਰ ਜਾਂਦਾ ਹੈ। ਉਹਦਾ ਅੰਦਰਲਾ ਘਰ ਵੀ ਸੋਹਣਾ ਬਣਦਾ ਹੈ, ਬਾਹਰੀ ਘਰ ਵੀ ਸੋਹਣਾ ਬਣ ਜਾਂਦਾ ਹੈ। ਅੰਦਰੋਂ ਵੀ ਕਲਾ ਕਲੇਸ਼ ਖਤਮ ਹੋ ਜਾਂਦਾ ਹੈ ਵਿਕਾਰਾਂ ਦਾ, ਤੇ ਬਾਹਰੋਂ ਘਰ ਵਿੱਚੋਂ ਵੀ ਕਲਾ ਕਲੇਸ਼ ਖਤਮ ਹੋ ਜਾਂਦਾ ਹੈ। ਤਾਂ ਹੀ ਤੇ ਸਤਿਗੁਰੂ ਜੀ ਕਹਿੰਦੇ ਆ ਨਾ, ਦੁੱਖ ਰੋਗ ਸੰਤਾਪ ਉਤਰੇ। ਕਦੋਂ ਉਤਰੇ? ਸੁਣੀ ਸੱਚੀ ਬਾਣੀ, ਜਦੋਂ ਬਾਣੀ ਨੂੰ ਸੁਣ ਲਿਆ।
ਜਦੋਂ ਸਤਿਗੁਰੂ ਜੀ ਦੇ ਬਚਨਾਂ ਨੂੰ ਸੁਣ ਲਿਆ, ਗੁਰੂ ਜੀ ਦੇ ਕੋਲ ਬੈਠਣਾ ਸ਼ੁਰੂ ਕਰ ਦਿੱਤਾ, ਸਾਰੇ ਕਲੇਸ਼ ਘਰ ਵਿੱਚੋਂ ਖਤਮ ਹੋ ਗਏ, ਸਾਰੇ ਕੰਮ ਹੀ ਸਬਰ ਜਾਂਦੇ ਨੇ। ਫਿਰ ਕਹਿੰਦੇ ਨੇ ਸਭਨਾ ਗੱਲਾਂ ਸਮਰੱਥ ਸੁਆਮੀ। ਧੰਨ ਗੁਰੂ ਅਮਰਦਾਸ ਜੀ ਕਹਿੰਦੇ ਪੋਤੇ ਨੂੰ ਫੇਰ ਪੁੱਛ, ਜੇ ਇਹ ਹਜੇ ਵੀ ਸਮਝ ਨਹੀਂ ਰਿਹਾ ਨਾ, ਤੀਜੀ ਵਾਰ ਸਤਿਗੁਰੂ ਜੀ ਨੇ ਕਹਿ ਦਿੱਤਾ ਇਹ ਤੋਂ ਪੁੱਛ, ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਸਭਨਾ ਗੱਲਾਂ ਸਮਰੱਥ ਸੁਆਮੀ, ਜੋ ਸਭ ਕੁਝ ਕਰਨ ਦੇ ਯੋਗ ਹੈ, ਸਮਰੱਥਾ ਰੱਖਣ ਵਾਲਾ, ਸਭ ਕੁਝ ਕਰਨ ਦੀ, ਸਭ ਕੁਝ ਹੱਥ ਵੱਸ ਹੈ ਮਾਲਕ ਜੀ ਦੇ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਿਉਂ ਉਹਨੂੰ ਮਨੋਂ ਭੁਲਾ ਦਿੰਦਾ? ਧੰਨ ਗੁਰੂ ਅਮਰਦਾਸ ਜੀ ਕਹਿਣ ਲੱਗੇ ਪੋਤੇ ਨੂੰ ਚੌਥੀ ਵਾਰ ਪੁੱਛ, ਇਹਨੂੰ ਕਹਿ, ਇਹਨੂੰ ਸਮਝਾ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।